ਲੈ ਸੱਜਣੋ, ਪਿੰਡ ਲੇਹਲ ਖੁਰਦ, ਤਹਿਸੀਲ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਰਹਿੰਦਾ ਜਾਖਲ ਹਰਿਆਣਾ। ਬਾਈ ਕਾਲੇ ਕੋਲ ਪਹੁੰਚੇ ਆ। ਦੋ ਤੁਹਾਨੂੰ ਤੋਕੜ ਗੱਬਣ ਦਿਖਾ ਦਾਂਗੇ ਤੇ ਦੋ ਦਿਖਾ ਦਾਂਗੇ ਤਾਜ਼ੀਆਂ ਸੂਈਆਂ, ਤੇ ਜਿਹੜਾ ਰੇਟ ਹੋਊਗਾ ਬਾਈ ਕਹਿੰਦਾ ਤਾਜ਼ੀਆਂ ਦਾ ਧਮਾਕੇ ਵਾਲਾ ਕੰਮ ਹੀ ਹੋਊਗਾ ਅੱਜ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾ ਕਾਲੇ ਫਿਰ, ਹੋਰ ਕਿਵੇਂ ਆ?
ਵਧੀਆ ਗੁਰੀ ਵੀਰੇ, ਕਿਰਪਾ ਵੀਰੇ ਬਾਬੇ ਦੀ ਨਾ ਚੱਲੀ ਜਾਂਦਾ ਹੈ।
ਚੜ੍ਹਦੀ ਕਲਾ, ਚੱਲਦਾ ਮਾਰੋ ਮਾਰ ਕੰਮ।
ਦੋਨੋਂ ਚੰਗੇ ਦੋਨੋਂ ਮਾੜੇ, ਆਪਾਂ ਤਾਂ ਹਰੇਕ ਵਾਰੀ ਇਹੀ ਕਹਿੰਦੇ ਆ ਵੀ ਥੋੜਾ ਜਿਹਾ ਨਾ ਬਾਹਲੀ ਰਫ਼ਤਾਰ ਚ ਹੋਵੇ ਨਾ ਵੀ, ਕਿਉਂਕਿ ਇਹ ਹਾਂ ਚੱਲੀ ਜਾਵੇ ਬਸ।
ਠੀਕ ਹੈਗਾ, ਠੀਕ ਹੈ ਗੱਲ, ਠੀਕ ਹੈ ਜੀ। ਆ ਜਾ ਉਰਾਂ ਨੂੰ ਆ ਜਾ। ਠੀਕ ਹੈ ਗੱਲ, ਚੱਲੀ ਜਾਵੇ। ਨੰਬਰ ਬੋਲ ਦੇਣਾ।
ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ ਨੜਿਨਵੇਂ ਚਾਰ ਸੌ ਤਰਾਨਵੇਂ।
ਹਾਂਜੀ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ। ਤੇ ਮਾਰ ਲੱਭੀ ਝੋਟੀ ਦਾ ਕੈਮਰਾ, ਥਣ ਲੇਵਾ ਕਰਾ ਦੇ ਚੈੱਕ ਇੱਕ ਵਾਰੀ। ਥਣ ਤਾਂ ਐਨ ਪਿਆ ਜਮਾ ਗੁੱਲੇ ਵਾਲਾ ਕਹਿੰਦੇ।
ਚਾਰ ਬਾਈ ਚਾਰ ਵਾਲੇ ਆਰਡਰ ਨੇ ਯਾਰ, ਥੱਲੋਂ ਐ ਨਾਲ ਵੀ ਐ ਨੇ।
ਬੱਚਾ ਕੀ ਆ?
ਬੱਚਾ ਕੱਟੀਆਂ ਨੇ, ਥੋੜਾ ਜਿਹਾ ਸੂਆ ਹੈ ਕਰੜਾ ਦੋ ਮਈਆਂ ਦਾ।
ਠੀਕ ਆ ਗੱਲ।
ਹਾਂ, ਹੋ ਗਈ ਹੋਣੀ ਮਹੀਨੇ ਦੇ ਲਵੇ ਵੀਰੇ, ਪੰਜ ਚਾਰ ਦਿਨ ਬਾਕੀ।
ਕਿੰਨੇ ਦਿਨ ਦੀ ਸੂਈ ਹੋ ਗਈ? ਠੀਕ ਆ ਗੱਲ,
ਦੇਖ ਆਪਣੇ ਕੋਲੇ ਸਵਾਈਆਂ ਨਹੀਂ ਆਪਾਂ ਨੇ, ਪਿੱਛੋਂ ਆਇਆ ਮਾਲ ਵੀ ਪੰਜ ਚਾਰ ਦਿਨ ਇੱਧਰ ਉੱਧਰ ਵੀ ਹੋ ਸਕਦਾ, ਘੱਟ ਵੀ ਹੋ ਸਕਦਾ, ਵੱਧ ਵੀ ਹੋ ਸਕਦੇ ਨੇ।
ਠੀਕ ਆ। ਹਾਂਜੀ, ਤੇ ਸਿੰਗ ਓਰੀਜਨਲ ਆ ਗਿਆ ਨਾ?
ਹਾਂ, ਸਾਰੀ ਇਹ ਸਿੰਘ ਤਾਂ ਹੋਰ ਬਣਨਾ ਦੀ, ਬੰਦਾ ਬਿਮਾਰ ਹੋ ਰਿਹਾ ਸਿੰਘਾਂ ਦਾ।
ਠੀਕ ਆ ਗੱਲ। ਸਿੰਗ ਆ ਗਿਆ ਜਮਾ ਓਰੀਜਨਲ, ਖੱਡੇ ਵਾਲਾ ਸੂਆ ਬਾਈ, ਤੋਰ ਖੋਲ ਕੇ।
ਸੂਆ ਦੂਜਾ ਵੀਰੇ ਦਾ,
ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ, ਸੁਭਾਅ ਦੀ ਰਹੂਗੀ ਠੰਡੀ ਸੀਲ ਬਿਲਕੁਲ। ਆਰਡਰ ਜਿਵੇਂ ਬਾਈ ਨੇ ਦੱਸਿਆ ਯਾਰ, ਵਾਕਈ ਨਾ ਫੋਰ ਬਾਈ ਫੋਰ ਵਾਲਾ ਕੰਮ ਹੀ ਆ। ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ, ਉਹ ਸੀਨ ਨਹੀਂ ਹੈਗਾ ਗਰਮੀ ਗੁਰਮੀ ਵਾਲਾ ਜਮੀ, ਹਨਾ। ਪੁੱਛ ਕੀ ਧਰਦੀ ਆ ਪੈਰ।
ਹਾਂ ਬਾਈ,
ਕਿੰਨੇ ਦਿਨ ਦਾ ਸੂਆ ਦੱਸਿਆ ਦਾ?
ਹੋ ਗਿਆ ਹੁਣ ਮਹੀਨਾ ਯਾਰ, ਬਾਕੀ ਪੰਜ ਚਾਰ ਦਿਨ ਉੱਪਰ ਹੇਠ ਵੀ ਹੋ ਸਕਦਾ ਦੇਖ ਨਾ।
ਠੀਕ ਆ ਗੱਲ।
ਹੂੰ, ਦੁੱਧ ਹਾਜ਼ਰ ਹੈ ਤਾਂ ਵੀਰੇ ਤੇਰਾਂ ਤੋਂ ਬਾਹਰ ਹੈ, ਆਪਾਂ ਤੇਰਾਂ ਕਹਿ ਕੇ ਭੇਜਾਂਗੇ ਇਹਨੂੰ ਕੰਡੇ ਦਾ ਇਹਨੂੰ, ਬਾਕੀ ਦੱਸਦੀ ਹੈ।
ਤੇ ਦੁੱਧ ਹਾਜ਼ਰ ਕਿੰਨਾ ਕਾਲੇ? ਠੀਕ ਹੈ, ਕੰਡੇ ਦਾ ਧੁੰਦ ਨਾਲ। ਠੀਕ ਹੈ,
ਹਾਂ, ਦੁੱਧ ਵਾਲਾ ਜਾਨਵਰ ਦੱਸ ਹੀ ਦਿੰਦਾ ਵੀਰੇ।
ਠੀਕ ਹੈ ਗੱਲ,
ਅੱਗੋਂ ਗੁੱਠਾਂ ਗੱਠਾਂ ਦਿਖਾਉ, ਦੇਖ ਪਿੱਛੇ ਅੱਗੇ ਪਿੱਛੋਂ ਐਨ ਪਿਆ।
ਠੀਕ ਹੈ ਗੱਲ।
ਹੂੰ,
ਤੇ ਕੰਡੇ ਵਾਲਾ ਬਾਈ ਕਹਿੰਦਾ ਨਾ ਤੇਰਾਂ ਤੋਂ ਬਾਹਰ ਹੀ ਆ, ਤੇਰਾਂ ਕਹਿ ਕੇ ਦੇਣਾ ਕਿਸੇ ਵੀ ਭਰਾ ਨੂੰ। ਇੱਥੋਂ ਮਾਰਨੀ ਲੱਭੀ ਕੈਮਰਾ, ਤੇਰਾਂ ਕਿਲੋ ਕੰਡੇ ਤੇ ਟਾਈਮੋ ਟਾਈਮ ਚਵਾ ਕੇ ਤਸੱਲੀ ਕਰਾ ਕੇ ਦੇ ਦਾਂਗੇ। ਨਾਲ ਆ ਗਈ ਕੱਟੀ, ਇੱਥੇ ਰੋਕ ਲਈ ਘੁਮਾ ਕੇ, ਬਸ ਰੋਕ ਲਾ ਰੋਕ ਲਾ ਰੋਕ ਲਾ।
ਕਿਹੜਾ ਹੋਰ ਦਵਾਉਣ ਨੂੰ ਜੀ ਕਰਦਾ,
ਮੈਂ ਤਾਂ ਫਿਰ ਜੀ ਕਰੀ ਜਾਂਦਾ। ਤੇ ਟਾਈਮ ਤੋਂ ਟਾਈਮ ਚਵਾ ਕੇ ਤਸੱਲੀ ਕਰਾ ਦਾਂਗੇ।
ਜਿਵੇਂ ਮਰਜ਼ੀ ਚੋਵੇ ਵੀਰੇ, ਐਨ ਨੂੰ ਵਰਗੇ ਚੋਣ ਨੇ ਪੋਲੇ।
ਠੀਕ ਆ ਗੱਲ।
ਹਾਂ
ਚਬਾਈ ਦੀ ਨਰਮ ਰਹੂਗੀ ਜਮਾ,
ਹਾਂ, ਚਬਾਈ ਦੀ ਪੋਲੀ ਵੀਰੇ ਇਹਨੂੰ ਵਧੀਆ
ਆ ਚਬਾਈ ਦੀ ਰਹੂਗੀ ਪੋਲੀ, ਥਣ ਵੱਧ ਘੱਟ ਛਰਲਾ ਛਿੱਟਾ ਕੋਈ ਗਾਰੰਟੀ ਰਹੂਗੀ।
ਓਕੇ ਹੋਊਗਾ ਨਾ। ਬਾਕੀ ਜੇ ਵੀਡੀਓ ਲੰਬੀ ਹੋ ਜਾਂਦੀ ਆਪਾਂ ਦੋ ਮਿੰਟ ਚ ਕੱਟ ਦੇਣਾ ਲਾਟਰੀ, ਹੁਣ ਮਾਰ ਦਾਂਗੇ ਧਾਰਾਂ।
ਠੀਕ ਆ ਗੱਲ ਆ। ਬਾਕੀ ਚਬਾਈ ਦੀ ਬਾਈ ਕਹਿੰਦਾ ਅਸਲੇ ਰਹਿਣ ਵਾਲੀ ਆ। ਤੇ ਬਾਕੀ ਆਰਡਰ ਬਹੁਤ ਸੋਹਣਾ ਰੱਖਦੇ ਆ, ਪੂੰਛ ਜਮਾ ਬਰੀਕ ਆ ਗਈ, ਦੁੱਧ ਵਾਲੇ ਫੀਚਰ ਹੀ ਨੇ ਸਾਰੇ। ਇੱਥੋਂ ਇੱਥੋਂ ਕਰਾ ਦੀ ਲੱਭੀ ਚੈੱਕ, ਇਹ ਇੱਥੋਂ ਮਾਰਦੇ ਕੈਮਰਾ ਤੇ ਇੱਥੋਂ ਗਾਂਹ ਵਾਲੇ ਬੰਨਿਓ ਕਰਾ ਦੇ ਚੈੱਕ। ਤੇ ਨਾਲ ਇਹਦੇ ਆ ਗਈ ਕੱਟੀ। ਤੇ ਹਾਂਜੀ
ਇੱਕ ਹੋਰ ਦੇਖ ਬਾਈ, ਦੇਖੀ ਚਾਹੇ ਐਂ ਬਹਿ ਜੇ ਬੰਦਾ, ਕੋਈ ਤੈਨੂੰ ਐ ਨਹੀਂ ਹੈਗਾ।
ਠੀਕ ਆ,
ਆਪਣਾ ਜਾਨਵਰ ਕਿਹੜਾ ਵੀ ਇਹਦੇ ਨਾਲ ਵੀ ਗਿਆ, ਐ ਨਹੀਂ ਹੈਗਾ ਵੀ ਠੰਡਾ ਮਿਲੂਗਾ ਤੈਨੂੰ।
ਠੀਕ ਆ ਗੱਲ।
ਹਾਂ, ਐ ਮਿਲਣਗੇ ਧਮਾਕੇ ਵਾਲੇ ਚੋਣ।
ਸੁਭਾਅ ਦੀ ਠੰਡੀ ਮਿਲੂ, ਬਸ ਬਸ ਥੱਲੇ ਨਾ।
ਬੱਚਾ ਲਾ ਚਾਹੇ ਨਾ ਲਾ ਵੀਰੇ, ਕੋਈ ਗੱਲ ਹੀ ਨਹੀਂ ਹੈਗੀ।
ਠੰਡੀ ਆ ਗਈ ਜਮਾ ਨਾ।
ਮਹਾ ਐਨ ਵੀਰੇ ਠੰਡੀ ਹੈ।
ਠੀਕ ਆ ਗੱਲ।
ਹਾਂ, ਰੇਟ ਇਹਦਾ ਇੱਕ ਪੈਂਤੀ ਹੈ, ਇੱਕ ਤੀਹ ਦੀ ਦੇ ਦਾਂਗੇ,
ਤੇ ਰੇਟ ਕੀ ਰਹੂਗਾ ਇਹਦਾ? ਸਾਈਡ ਨੂੰ ਹੋ ਜਾ, ਸਾਈਡ ਨੂੰ। ਇੱਕ ਲੱਖ ਤੇ ਪੈਂਤੀ ਡਿਮਾਂਡ ਆ, ਸਿਰਫ ਇੱਕ ਤੀਹ ਦੀ ਬਾਈ ਕਹਿੰਦਾ ਦੇ ਦਾਂਗੇ, ਤੇਰਾਂ ਕਿਲੋ ਕੰਡਾ ਕਰਾ ਦਾਂਗੇ, ਨਾਲ ਕੱਟੀ ਦੇ ਦਾਂਗੇ।
ਇੱਕ ਤੀਹ ਦੀ ਦੇ ਦਾਂਗੇ। ਹੁਣ ਬਾਈ ਇੱਕ ਮਿੰਟ ਹੋਰ ਹੈ, ਬਾਹਲਾ ਲੰਬਾ ਨਹੀਂ ਆਪਾਂ ਲੈ ਕੇ ਆਂਦੇ।
ਠੀਕ ਆ,
ਐਦੂ ਉੱਪਰ ਦਾ ਹੁਣ ਰੱਬ ਦਾ ਨਾਂ ਹੈ ਵੀ ਜਾਨਵਰ ਵੀ ਵਧੀਆ, ਥੱਲੋਂ ਵੀ ਲੈ ਕੇ ਉੱਪਰੋਂ ਸਾਰਾ ਓਕੇ ਹੈ।
ਠੀਕ ਆ, ਠੀਕ ਆ। ਉਰਲੇ ਬੰਨੇ ਆ ਜਾ।
ਹੁਣ ਬਾਹਰ ਜਿਵੇਂ ਇੰਨੇ ਹੁਣ ਹੁਣ ਦਾ ਸਮਾਂ ਜਿਵੇਂ ਹੁਣ ਐਦੂ ਉੱਪਰ ਦਾ ਬਾਈ ਕੁਝ ਨਹੀਂ ਹੈਗਾ।
ਠੀਕ ਆ,
ਅੱਜ ਤਾਂ ਚਾਰ ਚਾਰ ਹਜ਼ਾਰ ਤੇ ਮਾਰਜਨ ਤੇ ਮਾਲ ਵੇਚਾਂਗੇ ਤਿੰਨੇ ਝੋਟੀਆਂ, ਚਾਹੇ ਅਗਲਾ ਪਿੱਛੋਂ ਪੁੱਛ ਲੈ ਰਿਕਾਰਡ, ਇਹ ਨਹੀਂ ਹੈਗਾ ਬਾਈ ਕਹਿਣ ਦੀ ਗੱਲ ਹੈ, ਪਿੱਛੋਂ ਨੰਬਰ ਦੇ ਦੂੰਗਾ ਜਿੱਥੋਂ ਆਈਆਂ ਨੇ।
ਠੀਕ ਆ ਗੱਲ। ਠੀਕ ਆ, ਠੀਕ ਆ, ਠੀਕ ਆ,
ਇੱਕ ਸੌ ਦੇ ਨੋਟ ਦਾ ਵੀ ਫਰਕ ਨਿਕਲ ਗਿਆ ਤਾਂ ਵੀ ਹੈ।
ਤਾਂ ਵੀ ਗਾਰੰਟੀ ਰਹੂ। ਤੇ ਐ ਐ ਐ ਫਿਰ ਐ ਫਿਰ ਬਿਠਾ ਲੂ, ਉਹ ਚੀਜ਼ ਤਾਂ ਨਹੀਂ ਵੀ ਗਰਮੀ ਗਰਮੀ ਵਾਲੀ।
ਹਾਂ, ਇਹਦਾ ਜੇ ਇੱਕ ਚਾਰ ਹਾਂ ਬਾਹਰ ਜਮ ਕੋਈ ਚੱਕਰ ਹੀ ਨਹੀਂ ਹੈਗਾ, ਬਹਿ ਜਾ ਲੈ ਤੂੰ ਬਹਿ ਜਾ।
ਲੈ ਲੈ ਵੀ ਇੱਥੋਂ ਕਰਾ ਜਾ ਕੋਈ ਉਹ ਉਹ ਚੀਜ਼ ਨਹੀਂ ਬਾਈ ਕਹਿੰਦਾ ਗਰਮੀ ਵਾਲਾ ਸੀਨ ਨਹੀਂ ਹੈਗਾ। ਚਵਾਇਨ ਮਿਲੂ ਮੋਟਾ ਵੀ, ਜਿਆਦੇ ਜਿਆਦੇ ਥੱਲੇ ਖਰਾਬ ਨਹੀਂ ਕਰਦੇ ਨਾ।
ਐਨ ਮੋਟਾ ਬਾ ਬਾਲੇ ਨਾ ਕਹਿਣ ਲੱਗ ਜਾਂਦੇ ਨੇ ਵੀਡੀਓ 'ਚ ਬਾਈ ਆ ਥੱਲੇ ਦੁੱਧ ਕਿਉਂ ਕਰਿਆ, ਬਾਲਟੀ ਬੂਲਟੀ ਚਲਾ।
ਠੀਕ ਆ ਗੱਲ। ਇਹ ਇੱਕ ਲੱਖ ਤੇ ਤੀਹ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ।
ਤੀਹ ਹਜ਼ਾਰ ਦੀ ਦੇ ਦਾਂਗੇ। ਹੁਣ ਮੈਨੂੰ ਐ ਲੱਗਦਾ ਲੱਭੀ ਰਹਿ ਗਿਆ ਆਪਣਾ ਕੈਮਰੇ ਵਾਲਾ, ਇਹਨੂੰ ਵੀ ਬਿਠਾ ਦਿੰਦੇ ਆ। ਇੰਨੀ ਠੰਡੀ ਹੈ ਯਾਰ, ਤਿੰਨ ਤਿੰਨ ਚਾਰ ਚਾਰ ਬੰਦੇ ਚੋਣ ਲੱਗ ਰਹੇ ਨੇ।
ਠੀਕ ਆ ਗੱਲ। ਤੇ ਹੁਣ ਮਾਰ ਦੋ ਨੰਬਰ ਵਾਲੀ ਤੇ ਕੈਮਰਾ ਦੇ ਨਾ ਵੀ ਕੱਟੀ ਆ।
ਹਾਂ, ਇਹਦੇ ਨਾਲ ਵੀ ਕੱਟੀ ਹੈ।
ਸੂਆ ਇਹਦਾ ਵੀ ਕਿਹੜਾ ਨਾ।
ਹਾਂ, ਸੂਏ ਦੋਵੇਂ ਦੇ ਕਰੜੇ ਨੇ, ਮੈਂ ਆਪਾਂ ਦੇਖ ਹਨਾ ਸਾਹਮਣੇ ਆਉਣ ਵਾਲੀ ਗੱਲ ਹੈ, ਪਰ ਜਾਨਵਰ ਦੋਵੇਂ ਮਿਲਣਗੇ ਤੈਨੂੰ ਐਨ ਟੌਪ ਦੇ।
ਠੀਕ ਆ ਗੱਲ। ਕੱਦ ਚੰਗਾ ਇਹਦਾ ਨਾ। ਇਹਦੇ ਕੋਲ ਦੁੱਧ ਕਿੰਨਾ ਹੈ?
ਇਹਦੇ ਥੱਲੇ ਵੀ ਇੰਨੀ ਹੈ ਦੁੱਧ, ਸੇਮ ਹੀ ਮਿਲੂਗਾ ਦੋਵੇਂ ਥੱਲੇ, ਤੇਰਾਂ ਤੇਰਾਂ ਮਿਲੂਗਾ।
ਤੇਰਾਂ ਤੇਰਾਂ ਛੱਬੀ ਕਿਲੋ।
ਹਾਂ, ਪੱਚੀ ਦੀ ਓਟ ਹੋਊਗੀ ਯਾਰ, ਜਮੀ ਗਰੰਟੀ, ਸੌ ਗ੍ਰਾਮ ਵੀ ਇੱਧਰ ਉੱਧਰ ਹੋ ਗਿਆ ਜੋੜੇ ਦੀ।
ਜੇ ਕੋਈ ਜੋੜਾ ਲੈਂਦਾ ਹੈ। ਠੀਕ ਆ ਗੱਲ। ਤੋਰ ਖੋਲ ਕੇ ਤੋਰ ਦੋ, ਤੋਰ ਦੋ, ਇਹਨੂੰ ਚਲਾ ਦੋ। ਇਹਦਾ ਸੂਆ ਬਾਈ,
ਇਹਦਾ ਵੀ ਦੂਜਾ ਵੀਰੇ ਸੂਆ ਤਾਂ।
ਸੂਆ ਦੂਜਾ, ਨਾਲ ਇਹਦੇ ਵੀ ਕੱਟੀ, ਨਾਲ ਇਹਦੇ ਵੀ ਕੱਟੀ ਆ ਗਈ।
ਹਾਂ ਹਾਂ ਹਾਂ
ਸੂਆ ਆ ਗਈ ਦੂਜਾ, ਥੋੜਾ ਜਿਹਾ ਤਿਲਕਣ ਜੀ ਆ ਤੇਰੇ ਕੋਲੇ ਨਾ, ਥੋੜਾ ਬੋਚ ਕੇ ਜੇ ਤੋਰ ਦੇ ਇੱਥੋਂ। ਤੇ ਸੂਆ ਇਹਦਾ ਵੀ ਲਗਭਗ ਮਹੀਨੇ ਦੇ ਲਵੀ ਆ।
ਹਾਂ, ਮਹੀਨੇ ਦਾ ਹੋਣਾ, ਉੱਪਰ ਵੀ ਹੋ ਸਕਦਾ ਪੰਜ ਚਾਰ ਦਿਨ ਬਾਈ।
ਠੀਕ ਆ ਗੱਲ। ਇੱਧਰ ਨੂੰ ਚਲਾ ਦੇ।
ਹਾਂ, ਐਨ ਰੂਮ ਵਰਗੀ ਚੋਣ ਹੈ, ਮੋਟਾ ਇਹਦਾ ਵੀ ਪੋਲਾ ਹੈ ਨਾ।
ਚਬਾਈ ਦੀ ਕਿਵੇਂ ਆ? ਪੋਲਾ ਜਮਾ, ਛੱਡਲਾ ਛਿੱਟਾ ਤਾਂ ਨਹੀਂ ਕੋਈ ਟਾਈਟ ਫਾਈਟ ਕੋਈ?
ਹਾਂ ਹਾਂ ਹਾਂ, ਐਨ ਸਰਲਾ ਛਿੱਟਾ ਨਹੀਂ ਹੋਊਗਾ, ਘੱਟ ਵੱਧ ਨਹੀਂ ਹੋਊਗਾ, ਟੈਟ ਫੈਟ ਓਕੇ ਨੇ ਹਰੀਆਂ ਕੁਛ।
ਠੀਕ ਆ ਗੱਲ।
ਹਾਂ, ਲੈ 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 ਬਾਈ,
ਉਤਲੇ ਬੰਨੇ ਦੀ ਘੁਮਾ ਦਿਆ ਕਰ, ਉਤਲੇ ਬੰਨੇ ਦੀ ਇਸ਼ਾਰਾ ਸਮਝਿਆ ਕਰ ਕੈਮਰਾਮੈਨ ਦਾ।
ਉਹ ਇਸ਼ਾਰਾ ਤਾਂ ਸੂਰਜ ਪੈਂਦਾ, ਮੈਂ ਕਿਹਾ ਚੱਲ ਉਧਰ ਦੀ ਕਾਹਨੂੰ ਘੁਮਾਉਣਾ।
ਹਾਂ, ਥੋੜਾ ਸੂਰਜ ਪੈ ਜਾਂਦਾ ਉਧਰੋਂ, ਫਿਰ ਥੋੜੀ ਕਲੀਅਰ ਨਹੀਂ ਆਉਂਦੀ।
ਹੂੰ ਹੂੰ ਕੋਈ ਨਾ ਕੋਈ ਨਾ।
ਉਤਲੇ ਬੰਨੇ ਦੀ ਕੇਰਾਂ ਹੋਰ ਲਿਆ। ਆ ਗਈ ਜੈਡ ਬਲੈਕ। ਸੂਆ ਬਾਈ ਕਹਿੰਦਾ ਇਹਦਾ ਵੀ ਦੂਜਾ, ਮਹੀਨੇ ਦੇ ਲਗਭਗ ਇਹਦਾ ਸੂਆ, ਪੰਜ ਚਾਰ ਦਿਨ ਉੱਤੇ ਥੱਲੇ ਵੀ ਹੋ ਸਕਦੀ ਆ, ਕਿਉਂਕਿ ਇਹ ਬਾਈ ਕਹਿੰਦਾ ਆਪਾਂ ਖਰੀਦੀਆਂ, ਕੋਈ ਜਨਮ ਸਰਟੀਫਿਕੇਟ ਨਹੀਂ ਹੈਗੇ ਬੱਚਿਆਂ ਦੇ ਆਪਣੇ ਕੋਲ ਹਨਾ।
ਹਾਂ,
ਤੇ ਦੁੱਧ ਜਿੰਨਾ ਕੁ ਹੈਗਾ ਉਹਦੀ ਤਸੱਲੀ ਰਹੂਗੀ, ਟਾਈਮੋ ਟਾਈਮ ਲੈ ਚੱਲ ਬੱਚੇ ਦੇ, ਪਰੇਸ਼ਾਨ ਨਾ ਕਰ। ਉਹਦੀ ਬਾਈ ਕਹਿੰਦਾ ਤਸੱਲੀ ਰਹੂਗੀ। ਤੇਰਾਂ ਕਿਲੋ ਹੀ ਕੰਡੇ ਦਾ ਇਹਦੇ ਕੋਲੇ ਆ, ਤੇਰਾਂ ਹੀ ਇੱਕ ਨੰਬਰ ਵਾਲੀ ਝੋਟੀ ਕੋਲੇ ਆ। ਤੇ ਇਹ ਇਹਦਾ ਕਾਲੇ ਰੇਟ ਕੀ ਰਹੂਗਾ?
ਇਹਦਾ ਵੀਰੇ ਇੱਕ ਤੀਹ ਹੈ, ਇੱਕ ਪੱਚੀ ਦੇਣੀ ਹੈ, ਸਵਾ ਲੱਖ ਦੀ ਜਮੀ।
ਇਹ ਇੱਕ ਪੱਚੀ ਦੀ, ਇਹ ਹੋ ਜੂ ਇੱਕ ਲੱਖ ਤੇ ਪੱਚੀ ਦੀ, ਆਹ ਹੋ ਜੂ ਇੱਕ ਤੀਹ ਦੀ।
ਹਾਂ ਨਾ।
ਜੇ ਕੋਈ ਦੋਨੀ ਮੰਗਦਾ ਭਰਾ।
ਹਾਂ, ਦੋਨੇ ਮੰਗਦਾ ਢਾਈ ਦੇ ਦਊਂਗਾ, ਸੌ ਰੁਪਇਆ ਨਹੀਂ ਕੱਢਦਾ।
ਹੂੰ, ਠੀਕ ਆ ਗੱਲ।
ਹਾਂ, ਦੁੱਧ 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 ਹਾਂ ਦੁੱਧ ਦੁੱਧ ਛੱਬੀ ਹੈ ਦੋਵਾਂ ਦਾ ਲਾ ਕੇ, ਪਰ ਪੱਚੀ ਦੀ ਗਰੰਟੀ ਹੋ ਗਈ, ਓਟ ਹੋਊਗੀ ਆਪਣੀ।
ਦੋਨੀ ਇੱਕ ਪੱਚੀ ਦੀ, ਇਹ ਇੱਕ ਪੱਚੀ ਦੀ ਆ। ਹਾਂਜੀ, ਠੀਕ ਆ ਗੱਲ।
ਹਾਂ ਹਾਂ, ਛੱਬੀ ਕਿਲੋ ਹੋਊਗਾ, ਤੇਰਾਂ ਤੇਰਾਂ, ਪਰ ਪੱਚੀ ਦੀ ਜਮੀ ਐਨੇ ਲਿਖਾ ਕੇ ਲੈ ਲੈ ਸਟਾਮ ਤੇ।
ਪੱਚੀ ਦੀ ਗਾਰੰਟੀ ਰਹੂਗੀ, ਹੈਗਾ ਛੱਬੀ ਆ। ਮਾਰ ਲੱਭੀ ਅਗਲੇ ਨੰਬਰ ਵਾਲੀ ਤੇ ਕੈਮਰਾ, ਬਾਡੀ ਬੂਡੀ ਕਰਾ ਚੈੱਕ। ਇਹਦਾ ਕੀ ਸੀ ਕਾਲੇ?
ਇਹਦਾ ਵੀਰੇ ਗੱਬਣਾ ਤਿੰਨ ਦੀ ਚੌਥਾ ਲੱਗ ਗਿਆ ਇਹਨੂੰ।
ਦੁੱਧ ਕਿੰਨਾ?
ਦੁੱਧ ਪੰਜ ਕਿਲੋ ਇੱਕੋ ਟਾਈਮ ਸਵੇਰੇ।
ਤੋਰੋ ਖੋਲ ਕੇ।
ਸੂਆ ਕਾਲੇ ਦਾ?
ਸੂਆ ਵੀਰੇ ਤੀਜਾ ਸੂਣਾ ਇਹਨੇ।
ਤੀਜਾ ਸੂਆ।
ਹਾਂ।
ਝੋਲੀ ਤਾਂ ਫੁੱਲ ਆ ਥੱਲੇ ਹਨਾ।
ਮੈਂ ਕਹਿੰਦਾ ਬਾਈ ਯਾਰ ਐਚ ਐਫ ਗਾਂ ਵਾਲਾ ਉਹ ਆਰਡਰ ਹੈ, ਆਪਾਂ ਵੀਡੀਓ ਦਿਖਾ ਦਾਂ ਜਿਹੜੇ ਬੰਦੇ ਦਾ ਸੌਦਾ ਹੋਇਆ। ਤਾਜੀ ਤਾਜੀ ਦੀ।
ਤਾਜੀ ਦੀ ਤਾਜੀ ਦੀ ਫੁੱਲ ਲੇਵਾ।
ਹਾਂ, ਮੈਂ ਕਹਿੰਦਾ ਯਾਰ ਬਾਈ ਆਹ ਦੇਖੀ ਚਲੋ ਝੋਲੀ ਦੇਖ ਲੈ,
ਠੀਕ ਆ ਗੱਲ। ਤਾਜੀ ਦੀ ਬਾਈ ਕਹਿੰਦਾ ਇਹਦੀ ਵੀਡੀਓ ਦਿਖਾ ਕੇ ਦੇ ਦਾਂਗੇ ਜਿਹੜੇ ਭਰਾ ਨੇ ਲੈਣੀ ਆ।
ਯੂਰੀਆ ਰੇ ਵਾਲੇ ਗੱਟੇ ਜਿੱਡਾ ਲੇਵਾ ਕਰ ਲਾਉਂਦੀ ਹੈ।
ਠੀਕ ਆ ਗੱਲ। ਕਿੰਨੇ ਟਾਈਮ ਦੀ ਗੱਭਣ ਹੁਣ?
ਇਹ ਚੌਥੇ ਚ ਲੱਗ ਗਈ ਬਾਈ।
ਚੌਥੇ ਚ।
ਹਾਂ, ਇਹਦਾ ਆਪਾਂ ਡੇਟ ਨੋਟ ਕਰਾ ਦਾਂਗੇ।
ਕੈ ਤਰੀਕ ਤੋਂ ਲੱਗੀ? ਠੀਕ ਆ ਗੱਲ।
ਹਾਂ ਹਾਂ ਹਾਂ, ਡੇਟ ਸੀਮਨ ਸਾਰਾ ਕੁਝ।
ਚੌਥਾ ਮਹੀਨਾ ਚੱਲਦਾ। ਦੁੱਧ ਕਿੰਨਾ ਹੋਣਾ
ਦੁੱਧ ਪੰਜ ਕਿਲੋ ਵੀਰੇ ਇੱਕੋ ਟਾਈਮ ਸਵੇਰੇ ਸਵੇਰੇ ਮਿਲਦੀ ਹੈ।
ਫਿਰ? ਦੁੱਧ ਕਿਵੇਂ ਘਟਾਈ ਕਿ ਲੇਟ ਬਣੀ ਆ ਗੱਭਣ?
ਕਿਵੇਂ? ਹਾਂ, ਲੇਟ ਹੋਈ ਹੈ ਥੋੜਾ ਜਿਹਾ।
ਠੀਕ ਆ ਗੱਲ।
ਹਾਂ, ਮਿਲਦੀ ਪਹਾੜੇ ਤੇ ਵੀਰੇ ਸਵੇਰੇ।
ਹੁਣ ਮਿਲਦੀ ਕਿਵੇਂ ਫਿਰ? ਪਹਾੜੇ ਤੇ ਆ ਲੈ ਚੱਲ।
ਹਾਂ,
ਬਾਡੀ ਦੀ ਆ ਗਈ ਪੂਰੀ ਅਸਲ। ਤਾਜੀ ਨੇ ਕਿੰਨਾ ਦੁੱਧ ਚਵਾਇਆ ਨੇ?
ਤਾਜੀ ਨੇ ਸਤਾਰਾਂ ਕਿਲੋ ਤੋਂ ਪਲੱਸ ਦੁੱਧ ਚਵਾਇਆ, ਆਪਣੇ ਜਮੀ ਮਿੱਤਰ ਤੋਂ ਆਈ ਹੈ ਖਾਸ।
ਸਤਾਰਾਂ ਤੋਂ ਬਾਹਰੇ। ਠੀਕ ਆ ਗੱਲ।
ਨੰਬਰ ਉਹਦਾ ਵੀ ਭੇਜ ਦਾਂਗੇ ਆਪਾਂ।
ਤਾਜੀ ਨੇ ਬਾਈ ਕਹਿੰਦਾ ਸਤਾਰਾਂ ਤੋਂ ਬਾਹਰ ਚਵਾਇਆ ਹੋਇਆ। ਤਾਜੀ ਦੀ ਵੀਡੀਓ ਵੀ ਦੇ ਦਾਂਗੇ। ਫਿਲਹਾਲ ਆ ਗਈ ਤਿੰਨ ਮਹੀਨਿਆਂ ਦੀ ਗੱਭਣ, ਚੈੱਕ ਪਾਸ ਤੇ ਕੁਆਲਿਟੀ ਤੁਹਾਡੇ ਸਾਹਮਣੇ ਰਹੂਗੀ। ਜਾਨ ਵੀ ਚੰਗੀ ਆ ਤੇ ਮੱਝ ਦਾ ਜੇ ਕਹਿ ਲਈਏ ਡਿਜ਼ਾਈਨ ਵੀ ਬਹੁਤ ਚੰਗਾ ਯਾਰ। ਸੂਆ ਜ਼ਰੂਰ ਤੀਜਾ, ਪਰ ਇਹ ਮੰਨ ਲਓ ਝੋਟੀਆਂ ਵਰਗਾ ਸਰੀਰ ਆ, ਤਿਲਕਣ ਜ਼ਿਆਦੇ ਆ, ਤੇਰੇ ਫਰਸ਼ ਤੇ ਡਿੱਗੇਗਾ।
ਤਿਲਕਣ ਸਰੀਰ ਤਾਂ ਵੀਰੇ ਤੂੰ ਐ ਲਾ ਲੈ ਵੀ ਦੇਖੀ ਜਮੀ ਐ ਪਿਆ ਉਹ ਚੋਲ ਚੋਲ ਤਾਂ ਤੂੰ ਐ ਲਾ ਲੈ ਬਾਈ ਦੇਖੀ ਐ ਪਿਆ ਉਹਦੇ ਵਾਂਗੂ।
ਇਹ ਇੱਥੋਂ ਕਰਾ ਦੀ ਲੱਭੀ ਝੋਲ ਝੂਲ ਚੈੱਕ। ਹੂੰ ਹੋਇਆ ਥੋੜਾ ਸਾਈਡ ਨੂੰ। ਤੇ ਰੇਟ ਇਹਦਾ ਕੀ ਰਹਿਣ ਵਾਲਾ ਕਾਲੇ?
ਰੇਟ ਇਹਦਾ ਲੱਖ ਰੁਪਿਆ ਪਚਾਨਵੇਂ ਜੈਸ ਨੂੰ ਇਹ ਦੇਣੀ ਹੈ।
ਇਹ ਦੇ ਦਾਂਗੇ ਪਚਾਨਵੇਂ ਦੀ।
ਹਾਂ, ਉਹ ਝੋਟੀ ਵਿਕ ਗਈ ਵੀਰੇ, ਆਹ ਵੇਚ ਗਈ।
ਆ ਆ ਸੇਲ ਹੋ ਗਈ। ਇਹ ਵੀ ਤੋਕੜ ਗੱਬਣ ਦੀ।
ਇਹ ਵੀ ਤੋਕੜਾ ਪੰਜ ਮਹੀਨੇ ਦੀ।
ਠੀਕ ਹੈ ਗੱਲ। ਹਾਂ, ਇਹ ਹੋ ਗਈ ਸੇਲ, ਇਹਦੇ ਵਾਸਤੇ ਘੰਟੀ ਨਾ ਲਾਇਓ।
ਹਾਂ ਹਾਂ,
ਫਿਲਹਾਲ ਆ ਤਿੰਨੇ ਝੋਟੀਆਂ ਵਿਕਾਊ ਨੇ। ਨੰਬਰ ਬੋਲ ਦਿਓ ਜੀ।
ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ
ਹਾਂਜੀ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ, ਪਿੰਡ ਲੇਹਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ।
ਚਾਰ।
ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।